ਬਹੁਤ ਧੰਨਵਾਦ ਜੀ।
ਲਓ ਜੀ, ਪੰਜਾਬ ਦੀਆਂ ਖਬਰਾਂ ਦੇ ਉੱਤੇ, ਬ੍ਰੇਕਿੰਗ ਨਿਊਜ਼ ਤੇ ਔਰ ਭਾਰਤ ਦੇ ਵਿੱਚੋਂ ਕੀ ਕੀ ਖਬਰਾਂ ਨੇ, ਉਹਨਾਂ ਤੇ ਝਾਤ ਮਾਰ ਲਈ ਜੀ।
ਬਿਲਕੁਲ, ਜੇਕਰ ਨੈਸ਼ਨਲ ਪੋਲਿਟਿਕਸ ਦੀ ਗੱਲ ਕਰੀਏ ਤਾਂ ਦੇਖੋ ਬਿਹਾਰ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਬਿਹਾਰ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਦੇਸ਼ ਦੇ ਵਿੱਚ ਦੋ ਤਿੰਨ ਸੂਬੇ ਜਿਹੜੇ ਨੇ ਉਹ ਜ਼ਿਆਦਾ ਵੱਡੇ ਨੇ, ਜਿਹਦੇ ਵਿੱਚ ਯੂਪੀ ਵੀ ਹੈ, ਬਿਹਾਰ ਵੀ ਹੈ। ਜਿੱਥੇ ਤੁਸੀਂ ਦੇਖੋ ਕਿ ਪੰਜਾਬ ਦੀ ਜੇਕਰ ਵੋਟ ਇਸ ਵੇਲੇ ਦੋ ਕਰੋੜ ਹੈ ਤਾਂ ਬਿਹਾਰ ਦੀ ਇਕੱਲੀ ਵੋਟ ਵੋਟ ਦੀ ਮੈਂ ਗੱਲ ਕਰ ਰਿਹਾ, ਪਾਪੂਲੇਸ਼ਨ ਦੀ ਨਹੀਂ, ਸੱਤ ਕਰੋੜ ਹੈ। ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਉੱਥੇ ਲੋਕ ਸਭਾ ਸੀਟਾਂ, ਵਿਧਾਨ ਸਭਾ ਸੀਟਾਂ, ਉੱਥੋਂ ਦੀ ਸਰਕਾਰ ਜਿਹੜੀ ਹੈ ਉਹਦੇ ਨਾਲ ਕੀ ਕੁਝ ਕੇਂਦਰ ਦੀ ਸਰਕਾਰ ਬਣਦੀ ਹੈ। ਭਾਵ ਕਿ ਜਿਵੇਂ ਕਹਿੰਦੇ ਹੁੰਦੇ ਆ ਕਿ ਜੇਕਰ ਤੁਸੀਂ ਦੇਸ਼ ਦੇ ਵਿੱਚ ਰਾਜ ਕਰਨਾ ਤਾਂ ਉਹਦਾ ਰਾਹ ਯੂਪੀ ਤੋਂ ਜਾਂਦਾ ਹੈ, ਕਿਉਂਕਿ ਯੂਪੀ ਦੇ ਵਿੱਚ ਅੱਸੀ ਸੀਟਾਂ ਨੇ ਲੋਕ ਸਭਾ ਦੀਆਂ, ਤੇ ਉਸੇ ਤਰੀਕੇ ਨਾਲ ਬਿਹਾਰ ਵੀ ਇੱਕ ਵੱਡੀ ਸੀਟ ਹੈ। ਤੇ ਉੱਥੇ ਅੱਜ ਜਿਹੜੀ, ਕਿਉਂਕਿ ਹੁਣ ਇੱਕ ਟ੍ਰੈਂਡ ਇਹ ਵੀ ਹੋ ਗਿਆ ਕਿ ਪਾਰਟੀਆਂ ਇਕੱਲੀਆਂ ਤੇ ਇਕੱਲੀਆਂ ਨਹੀਂ ਲੜਦੀਆਂ ਹੈਗੀਆਂ, ਮਹਾਗਠਬੰਧਨ ਕਹਿ ਕੇ ਲੜਦੀਆਂ ਨੇ। ਤੇ ਅੱਜ ਜਿਹੜੇ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਨੇ ਤੇਜਸਵੀ ਯਾਦਵ, ਉਹਨਾਂ ਨੂੰ ਸੀਐਮ ਫੇਸ ਐਲਾਨਿਆ ਹੈ ਕਾਂਗਰਸ ਪਾਰਟੀ ਉਹਨਾਂ ਦੇ ਨਾਲ, ਉਹਨਾਂ ਦੇ ਨਾਲ ਤੇਜਸਵੀ ਦੀ ਪਾਰਟੀ ਹੈ, ਇੱਕ ਦੋ ਹੋਰ ਪਾਰਟੀਆਂ ਇਸ ਤਰੀਕੇ ਦੇ ਨਾਲ ਅਲਾਇੰਸ ਹੈ, ਤਾਂ ਉਸ ਤੇ ਵੀ ਨਿਗਾਹ ਰਹੇਗੀ। ਤੇ ਕਿਉਂਕਿ ਵੋਟ ਬੈਂਕ ਦੀ ਰਾਜਨੀਤੀ ਦੇਸ਼ ਦੇ ਵਿੱਚ ਹੁੰਦੀ ਹੈ, ਉਸੇ ਤਰ੍ਹਾਂ ਦੇ ਲੁਭਾਵਣੇ ਵਾਅਦੇ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਬਾਅਦ ਚੋਂ ਫੁੱਲਫਿਲ ਕਿੰਨੇ ਕੁ ਹੁੰਦੇ ਨੇ ਇਹ ਤਾਂ ਸਮੇਂ ਤੋਂ ਬਾਅਦ ਪਤਾ ਲੱਗਦਾ। ਤੇ ਜੇਕਰ ਪੰਜਾਬ ਦੀ ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜੀ ਮੁੱਖ ਮੰਤਰੀ ਪੰਜਾਬ ਦਾ ਨਾਂ ਲੈ ਕੇ ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਜਿਸ ਦਾ ਜ਼ਿਕਰ ਅਸੀਂ ਪਹਿਲਾਂ ਵੀ ਕੀਤਾ ਸੀ ਕਿ ਇੱਕ ਜਗਮਨ ਸਮਰਾ ਨਾਂ ਦੇ ਸ਼ਖਸ ਦੇ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ, ਚੈਲੰਜ ਕੀਤਾ ਗਿਆ ਕਿ ਕੋਈ ਝੂਠਾ ਕਹਿ ਕੇ ਦਿਖਾ ਦੇਵੇ। ਉਸ ਤੇ ਹੁਣ ਪੰਜਾਬ ਦੇ ਵਿੱਚ ਰਾਜਨੀਤੀ ਹੋ ਰਹੀ ਹੈ। ਪੰਜਾਬ ਦੇ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਹਾਲਾਂਕਿ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਛੋਟੀ ਛੋਟੀ ਗੱਲ ਤੇ ਪ੍ਰੈਸ ਕਾਨਫਰੰਸ ਕਰਦੇ ਹੋ, ਲੋਕਾਂ ਨੂੰ ਜਵਾਬ ਦਿੰਦੇ ਹੋ, ਤੇ ਹੁਣ ਇਸ ਗੱਲ ਨੂੰ ਤਿੰਨ ਚਾਰ ਦਿਨ ਹੋ ਗਏ ਨੇ, ਤੁਸੀਂ ਚੁੱਪ ਕਿਉਂ ਹੋ, ਕਿ ਇਸ ਤੇ ਜਵਾਬ ਕਿਉਂ ਨਹੀਂ ਦਿੰਦੇ? ਇਹਨੂੰ ਕਹੋ ਨਾ ਕਿ ਜਾਂ ਤਾਂ ਇਹ ਝੂਠੀ ਹੈ ਜਾਂ ਕੀ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਚਾਹੁੰਦੇ ਹੋ ਕਿ ਦੱਸੋ ਤਾਂ ਸਹੀ, ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਹੈਗਾ। ਕੋਈ ਕਹਿ ਰਿਹਾ ਕਿ ਏ ਆਈ ਜਨਰੇਟਡ ਹੈ, ਕੋਈ ਕਹਿ ਰਿਹਾ ਕਿ ਡਾਕਟਰੇਟ ਹੈ, ਕੋਈ ਕਹਿ ਰਿਹਾ ਕਿ ਜਾਣਬੁੱਝ ਕੇ ਅਜਿਹੀ ਵੀਡੀਓ ਬਣਾਈ ਗਈ ਹੈ, ਤੇ ਦੂਜਾ ਜਿਹੜਾ ਸ਼ਖਸ ਹੈ ਪਾਉਣ ਵਾਲਾ ਉਹ ਕਹਿੰਦਾ ਕਿ ਮੈਂ ਤਾਂ ਸੱਚ ਬੋਲ ਰਿਹਾ, ਇਹਨੂੰ ਸਾਬਤ ਕਰਕੇ ਦਿਖਾ ਦਿਓ। ਸੋ ਅੱਜ ਫਿਰ ਸੀਐਮ ਮਾਨ ਭੁਪਿੰਦਰ ਮੋਰਿੰਡਾ ਗਏ ਸਕੂਲ ਆਫ ਐਮੀਨੈਂਸ ਦੇ ਵਿੱਚ, ਫਿਰ ਬਸੀ ਪਠਾਣਾ ਵੀ ਗਏ, ਮੰਡੀਆਂ ਦਾ ਦੌਰਾ ਕੀਤਾ। ਉਸ ਦੌਰਾਨ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਬੀਜੇਪੀ ਦੇ ਜਿਹੜੇ ਪ੍ਰਧਾਨ ਨੇ ਕਾਰਜਕਾਰੀ ਅਸ਼ਵਨੀ ਸ਼ਰਮਾ, ਉਹ ਪੁੱਛ ਰਹੇ ਨੇ ਤੁਹਾਡੀ ਵੀਡੀਓ ਦੇ ਬਾਰੇ। ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਕੋਲ ਫੇਕ ਤੋਂ ਬਿਨਾਂ ਹੋਰ ਹੈ ਹੀ ਕੀ, ਬਸ ਇੰਨਾ ਕੋਈ ਜਵਾਬ ਦਿੱਤਾ ਹੈ।
ਆਪਣੀ ਵੀਡੀਓ ਤੇ ਉਹਦਾ ਤਾਂ ਨਹੀਂ ਬੋਲੇ, ਪਰ ਆਮ ਆਦਮੀ ਪਾਰਟੀ ਦੇ ਜਿਹੜੇ ਬਲਤੇਜ ਪੰਨੂ ਨੇ, ਮਲਵਿੰਦਰ ਕੰਗ ਨੇ, ਉਹਨਾਂ ਦੇ ਵੱਲੋਂ ਜ਼ਰੂਰ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ। ਉਹਨਾਂ ਨੇ ਬੀਜੇਪੀ ਤੇ ਸਵਾਲ ਚੁੱਕੇ ਕਿ ਬੀਜੇਪੀ ਜਿਹੜੀ ਹੈ ਜਾਣਬੁੱਝ ਕੇ ਸੀਐਮ ਮਾਨ ਦੀ ਕਿਰਦਾਰਕੁਸ਼ੀ ਕਰ ਰਹੀ ਹੈ, ਕਿ ਮੁੱਖ ਮੰਤਰੀ ਪੰਜਾਬ ਕਿਉਂਕਿ ਆਮ ਘਰ ਦੇ ਵਿੱਚੋਂ ਆਏ ਹੋਏ ਨੇ, ਇੱਕ ਮਾਸਟਰ ਦੇ ਮੁੰਡੇ ਨੇ, ਉਹਨਾਂ ਦੇ ਖਿਲਾਫ ਹੋਰ ਤਾਂ ਕਿਉਂਕਿ ਨਹੀਂ ਮਿਲਿਆ ਕਿਸੇ ਨੂੰ, ਕੋਈ ਕਰਪਸ਼ਨ ਦਾ ਚਾਰਜ ਨਹੀਂ ਮਿਲਿਆ, ਕੋਈ ਕੁਛ ਨਹੀਂ ਮਿਲਿਆ। ਉਹ ਕਹਿੰਦੇ ਕਿ ਹੁਣ ਇਹ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਹੈ, ਕਿ ਉਹਨਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਹੈ ਤੇ ਇਹਦੇ ਪਿੱਛੇ ਬੀਜੇਪੀ ਹੈ। ਤਾਂ ਹੁਣ ਇਸ ਨੂੰ ਲੈ ਕੇ ਬੀਜੇਪੀ ਅਤੇ ਆਮ ਆਦਮੀ ਪਾਰਟੀ ਆਹਮੋ ਸਾਹਮਣੇ ਨੇ। ਹਾਲਾਂਕਿ ਬੀਜੇਪੀ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ ਤੁਹਾਡੇ ਬੀਜੇਪੀ ਦੇ ਲੀਡਰ ਇਸ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, ਤਾਂ ਬੀਜੇਪੀ ਨੇ ਸਵਾਲ ਕੀਤਾ ਕਿ ਜਿਹੜੇ ਲੱਖਾਂ ਹੋਰ ਸ਼ੇਅਰ ਹੋਏ ਨੇ ਉਹ ਸਾਰੇ ਕੀ ਬੀਜੇਪੀ ਦੇ ਨੇ? ਤਾਂ ਹੁਣ ਇਸ ਮਾਮਲੇ ਦੇ ਵਿੱਚ ਅਦਾਲਤ ਦਾ ਰੁਖ ਕੀਤਾ ਗਿਆ ਸੀ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ, ਜਿਹਦੇ ਵੱਲੋਂ ਗੂਗਲ ਨੂੰ ਨੋਟਿਸ ਕੀਤਾ ਗਿਆ, ਫੇਸਬੁੱਕ ਨੂੰ ਨੋਟਿਸ ਕੀਤਾ ਗਿਆ ਕਿ ਚੌਵੀ ਘੰਟੇ ਦੇ ਵਿੱਚ ਇਹ ਜਿਹੜੀਆਂ ਇਤਰਾਜ਼ਯੋਗ ਵੀਡੀਓਜ਼ ਨੇ ਇਹਨਾਂ ਨੂੰ ਹਟਾਇਆ ਜਾਵੇ ਤੇ ਸਰਚ ਦੇ ਵਿੱਚ ਵੀ ਇਹ ਵੀਡੀਓਜ਼ ਨਾ ਆਉਣ। ਇਹ ਅਦਾਲਤ ਦੇ ਵੱਲੋਂ ਵੀ ਕਿਹਾ ਗਿਆ। ਹੁਣ ਗੂਗਲ ਤੇ ਫੇਸਬੁੱਕ ਇਸ ਤੇ ਕੀ ਰਿਐਕਟ ਕਰਦੇ ਨੇ, ਕਦੋਂ ਤੱਕ ਜਿਹੜੀ ਅਦਾਲਤ ਦੇ ਵੱਲੋਂ ਨੋਟਿਸ ਭੇਜਿਆ ਗਿਆ ਉਹ ਉਹਨਾਂ ਤੱਕ ਪਹੁੰਚਦਾ ਹੈ, ਕਿਵੇਂ ਜਵਾਬ ਦਿੰਦੇ ਨੇ, ਇਹ ਹਾਲੇ ਦੇਖਣਾ ਹੋਏਗਾ। ਪਰ ਇਸ ਨੂੰ ਲੈ ਕੇ ਆਪਸ ਦੇ ਵਿੱਚ ਵਾਰ ਪਲਟਵਾਰ ਜਿਹੜਾ ਹੈ ਉਹ ਜ਼ਰੂਰ ਜਾਰੀ ਹੈਗਾ ਜੀ।
ਜੀ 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 ਤੇ ਇਹ ਤਾਂ ਕਿਉਂਕਿ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਆ। ਉਹਨੇ ਦੁਬਾਰੇ ਵੀ ਇੱਕ ਵੀਡੀਓ ਪਾਤੀ, ਉਹ ਕਹਿੰਦਾ ਮੇਰੇ ਕੋਲ ਅੱਠ ਵੀਡੀਓ ਹੋਰ ਹੈਗੀਆਂ ਨੇ ਤੇ ਉਹ ਲਾਲਾ ਜੀ ਦਾ ਵੀ ਨਾਂ ਲਈ ਜਾਂਦਾ ਵਿੱਚ।
ਜੀ
ਤੇ ਫਿਰ ਹੁਣ ਦੇਖਦੇ ਹਾਂ ਜੀ ਕੀ ਬਣਦਾ।
ਜੀ
ਮੇਰੇ ਖਿਆਲ ਸੈਚਰਡੇ ਦਾ ਟਾਈਮ ਉਹਨੇ ਦਿੱਤਾ ਹੈ, ਉਹ ਜਿਹੜਾ ਵੀਡੀਓ ਅਪਲੋਡਰ ਹੈ, ਤੇ ਉਹ ਕਹਿੰਦਾ ਵੀ ਤੁਹਾਡੇ ਕੋਲ ਸੈਚਰਡੇ ਜਿਹੜੀ ਸ਼ਨੀਵਾਰ ਦੀ ਸ਼ਾਮ ਹੋਊਗੀ ਕੈਨੇਡਾ ਦੇ ਟਾਈਮ ਦੇ ਹਿਸਾਬ ਦੇ ਨਾਲ ਜਿਹੜੀ ਆ ਉਹ ਦਿਨ ਹੋਊਗਾ, ਸਵੇਰ ਦਾ ਟਾਈਮ ਹੋਊਗਾ। ਫਿਰ ਦੇਖਦੇ ਹਾਂ ਜੀ ਹੁਣ ਸੈਚਰਡੇ ਵਾਲੇ ਦਿਨ ਕੀ ਨਵਾਂ ਉਹ ਪਟਾਕਾ ਪਾਉਂਦਾ ਹੈ। ਹਾਂਜੀ, ਤੇ ਚਲੋ ਦੇਖਦੇ ਹਾਂ, ਏ ਆਈ ਦੇ ਨਾਲ ਬੜਾ ਕੁਝ ਬਣ ਰਿਹਾ ਹੈਗਾ, ਬੜਾ ਕੁਝ ਹੋ ਰਿਹਾ ਔਰ ਕਿਰਦਾਰ ਕੁਸ਼ੀਆਂ ਵੀ ਹੋ ਰਹੀਆਂ।
ਬਿਲਕੁਲ ਜੀ।
ਤੇ ਥੋੜ੍ਹੀ ਜਿਹੀ ਹੁਣ ਪੰਜਾਬ ਦੀ ਪੋਲਿਟਿਕਸ ਦੀ ਗੱਲਬਾਤ ਕਰ ਲਈਏ ਤੇ ਤਰਨਤਾਰਨ ਜਿਮਨੀ ਚੋਣ ਦੀ ਗੱਲਬਾਤ ਕਰੀਏ।
ਦੇਖੋ ਭੁਪਿੰਦਰ, ਤਰਨਤਾਰਨ ਦੀ ਜ਼ਿਮਨੀ ਚੋਣ ਜਿਹੜੀ ਹੈ ਉਸ ਤੇ ਸਭ ਦੀਆਂ ਨਿਗਾਹਾਂ ਨੇ, ਕਿਉਂਕਿ ਤਰਨਤਾਰਨ ਸਰਹੱਦੀ ਹਲਕਾ ਵੀ ਹੈ ਤੇ ਨਾਲ ਪੰਥਕ ਹਲਕਾ ਵੀ ਹੈ। ਜੇਕਰ ਤੁਸੀਂ ਨਜ਼ਰ ਮਾਰੋ ਉੱਨੀ ਸੌ ਚੁਰਾਨਵੇਂ ਤੋਂ ਬਾਅਦ ਉੱਨੀ ਸੌ ਉਣਾਨਵੇਂ ਦੇ ਵਿੱਚ ਜਿਹੜੀ ਜਦੋਂ ਅਕਾਲੀ ਦਲ ਅੰਮ੍ਰਿਤਸਰ ਜਿੱਤਿਆ, ਸਿਮਰਨਜੀਤ ਸਿੰਘ ਮਾਨ ਜਿੱਤੇ, ਹੋਰ ਜਿਹੜੇ ਐਮਪੀ ਜਿੱਤੇ, ਤਾਂ ਉਹ ਪੰਥਕ ਹਲਕਿਆਂ ਦੇ ਵਿੱਚੋਂ ਇੱਕ ਹੈ। ਪੰਥਕ ਹਲਕਿਆਂ ਦੀ ਵੋਟ ਫਿਰ ਉਸ ਤੋਂ ਬਾਅਦ ਅਕਾਲੀ ਦਲ ਨੂੰ ਵੀ ਜਾਣੀ ਸ਼ੁਰੂ ਹੋਈ ਇੱਕ ਵੇਲੇ ਤੱਕ। ਇਸੇ ਕਰਕੇ ਉੱਥੇ ਦੋ ਹਜ਼ਾਰ ਦੋ ਦੇ ਵਿੱਚ ਵੀ ਹਰਮੀਤ ਸੰਧੂ ਜਿੱਤੇ, ਫਿਰ ਸੱਤ ਤੇ ਬਾਰਾਂ ਦੇ ਵਿੱਚ ਜਿੱਤੇ, ਹਾਲਾਂਕਿ ਸਤਾਰਾਂ ਦੇ ਵਿੱਚ ਫਿਰ ਕਾਂਗਰਸ ਜਿੱਤੀ ਤੇ ਬਾਈ ਦੇ ਵਿੱਚ ਤਾਂ ਚਲੋ ਇੱਕ ਅਲੱਗ ਹੀ ਸਿਸਟਮ ਸੀਗਾ, ਹਨੇਰੀ ਸੀਗੀ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦੀ, ਉਦੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤ ਗਏ। ਤਾਂ ਹੁਣ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਹ ਚੋਣ ਕਾਫੀ ਇੰਪੋਰਟੈਂਟ ਹੈ ਤੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦੋ ਹਜ਼ਾਰ ਚੌਵੀ ਦਾ ਵੀ ਜ਼ਿਕਰ ਕਰਨਾ ਬਣਦਾ, ਜਦੋਂ ਤਰਨਤਾਰਨ ਦੇ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਜਿਹੜੇ ਜੇਲ੍ਹ ਦੇ ਵਿੱਚ ਸੀ, ਐਨ ਐਸ ਏ ਲੱਗਿਆ ਹੋਇਆ, ਹੁਣ ਵੀ ਜੇਲ੍ਹ ਦੇ ਵਿੱਚ ਹੀ ਨੇ, ਜੇਲ੍ਹ ਦੇ ਵਿੱਚ ਬੈਠੇ ਬੈਠੇ ਜਿਤਾ ਦਿੱਤੇ ਤੇ ਜਿਤਾਏ ਨਹੀਂ, ਰਿਕਾਰਡ ਤੋੜ ਵੋਟਾਂ ਦੇ ਨਾਲ ਜਿਤਾਏ। ਸਭ ਤੋਂ ਵੱਧ ਦੋ ਲੱਖ ਵੋਟਾਂ ਦੇ ਫਰਕ ਦੇ ਨਾਲ ਜਿਹੜੇ ਅੰਮ੍ਰਿਤਪਾਲ ਸਿੰਘ ਹੈ, ਚਾਰ ਲੱਖ ਦੇ ਕਰੀਬ ਵੋਟਾਂ ਮਿਲੀਆਂ ਤੇ ਦੋ ਲੱਖ ਦਾ ਅੰਤਰ ਸੀਗਾ ਆਪਣੇ ਦੂਜੇ ਕੈਂਡੀਡੇਟ ਨਾਲੋਂ, ਕੁਲਬੀਰ ਸਿੰਘ ਜ਼ੀਰਾ ਨਾਲੋਂ। ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਰਹਿੰਦੀ ਹੈ, ਚੌਥੇ ਤੇ ਵਿਰਸਾ ਸਿੰਘ ਬਲਟੋਹਾ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਇਲੈਕਸ਼ਨ ਹੋਈ ਤੇ ਦੋ ਹਜ਼ਾਰ ਪੱਚੀ ਹੁਣ ਚੱਲ ਰਿਹਾ ਹੈ, ਕਰੀਬ ਡੇਢ ਦੋ ਸਾਲ ਦਾ ਸਮਾਂ ਹੋ ਗਿਆ ਇਹ। ਤੇ ਤਰਨਤਾਰਨ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਚੌਵੀ ਦੇ ਵਿੱਚ ਚੁਤਾਲੀ ਹਜ਼ਾਰ ਵੋਟ ਅੰਮ੍ਰਿਤਪਾਲ ਸਿੰਘ ਨੂੰ ਪੈਂਦੀ ਹੈ। ਤੇ ਹੁਣ ਉੱਥੋਂ ਕੈਂਡੀਡੇਟ ਜਿਹੜੇ ਨੇ, ਮੈਂ ਮੋਟਾ-ਮੋਟਾ ਦੱਸ ਦਿੰਦਾ, ਇੱਕ ਤਾਂ ਜਿਹੜੇ ਅਕਾਲੀ ਦਲ ਵਾਰਿਸ ਪੰਜਾਬ ਦੇ, ਭਾਵ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ, ਸਰਬਜੀਤ ਖਾਲਸਾ ਉਹਨਾਂ ਦੇ ਨਾਲ ਨੇ, ਦੋ ਸਾਂਸਦ ਜਿੱਤੇ ਸੀਗੇ ਪੰਜਾਬ ਤੋਂ ਆਜ਼ਾਦ ਤੌਰ ਤੇ, ਤੇ ਉਹਨਾਂ ਦੇ ਵੱਲੋਂ ਮਨਦੀਪ ਸਿੰਘ ਨੂੰ ਉਮੀਦਵਾਰ ਐਲਾਨਿਆ ਗਿਆ, ਜਿਹੜੇ ਸੰਦੀਪ ਸਿੰਘ ਦੇ ਭਰਾ ਨੇ। ਸੰਦੀਪ ਸਿੰਘ ਨੂੰ ਹਰ ਕੋਈ ਜਾਣਦਾ ਹੈ, ਸੰਦੀਪ ਸਿੰਘ ਉਹੀ ਹੈ ਕਿ ਜਿਸਨੇ ਸ਼ਿਵ ਸੈਨਾ ਆਗੂ ਸੁਧੀਰ ਸੂਰੀ, ਜਿਹੜਾ ਬਹੁਤ ਅਨਾਪ ਸ਼ਨਾਪ ਕਹਿ ਸਕਦੇ ਹਾਂ, ਗਲਤ ਬੋਲਦਾ ਸੀਗਾ ਸਿੱਖਾਂ ਦੇ ਬਾਰੇ, ਕਿ ਜਦੋਂ ਵੀ ਕਿਤੇ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਆਉਣੀ ਉੱਥੇ ਉਹਨੇ ਆਪਣਾ ਅੱਡ ਜਲੂਸ ਕੱਢਣ ਲੱਗ ਜਾਣਾ, ਜਾਂ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਤਸਵੀਰਾਂ ਨੂੰ ਲੈ ਕੇ ਹੋਰ ਬਹੁਤ ਕੁਝ ਉਹ ਕਰਦਾ ਰਿਹਾ। ਤੇ ਫਿਰ ਜਿਹੜੇ ਸੰਦੀਪ ਸਿੰਘ ਸਨੀ ਨੇ, ਜਦੋਂ ਉਹ ਆਪਣੀ ਸਿਕਿਉਰਿਟੀ ਦੇ ਨਾਲ ਬੈਠਾ ਸੀਗਾ, ਆਲੇ ਦੁਆਲੇ ਪੁਲਿਸ ਹੀ ਪੁਲਿਸ ਸੀਗੀ, ਵੈਪਨਾਂ ਵਾਲੇ ਜਿਹੜੇ ਉਹਦੇ ਸਿਕਿਉਰਿਟੀ ਗਾਰਡ ਖੜੇ ਸੀਗੇ, ਉਹਨਾਂ ਨੂੰ ਪਤਾ ਵੀ ਨਹੀਂ ਲੱਗਿਆ ਕਿ ਕਿਵੇਂ ਅੱਖ ਝਪਕਦਿਆਂ ਹੀ ਜਿਹੜੇ ਸੰਦੀਪ ਸਨੀ ਦੇ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ, ਸ਼ਰੇਆਮ ਕਤਲ ਹੋਇਆ ਸੀਗਾ ਸੁਧੀਰ ਸੂਰੀ ਦਾ। ਉਸ ਮਾਮਲੇ ਦੇ ਵਿੱਚ ਸੰਦੀਪ ਸਿੰਘ ਜੇਲ੍ਹ ਦੇ ਵਿੱਚ ਸੀ ਪਟਿਆਲਾ, ਤੇ ਉੱਥੇ ਉਹਨੂੰ ਸਾਹਮਣੇ ਉਹ ਟੱਕਰ ਕੇ ਤਿੰਨ ਪੁਲਿਸ ਵਾਲੇ ਜਿਹੜੇ ਫੇਕ ਐਨਕਾਊਂਟਰ ਦੇ ਵਿੱਚ ਉੱਥੇ ਸੀ, ਜਿਸ ਦੇ ਵਿੱਚ ਇੱਕ ਸੂਬਾ ਸਿੰਘ ਵੀ ਸੀਗਾ। ਤੇ ਚਲੋ ਉਸ ਲੜਾਈ ਦੇ ਵਿੱਚ ਕਾਰਨ ਕੋਈ ਵੀ ਬਣਿਆ ਹੋਵੇ, ਪਰ ਉੱਥੇ ਸੂਬਾ ਸਿੰਘ ਦਾ ਸੋਧਾ ਕਹਿੰਦੇ ਲਾਤਾ ਸੰਦੀਪ ਨੇ। ਹੁਣ ਸੰਦੀਪ ਦੇ ਭਰਾ ਮਨਦੀਪ ਨੂੰ ਟਿਕਟ ਦਿੱਤੀ ਗਈ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ। ਤੇ ਹੁਣ ਮੰਨਿਆ ਜਾਵੇ ਕਿ ਦੋ ਹਜ਼ਾਰ ਚੌਵੀ ਵਾਲਾ ਜਿਹੜਾ ਇਤਿਹਾਸ ਹੈ ਉਹ ਦੁਹਰਾਉਣਗੇ ਤਰਨਤਾਰਨ ਵਾਲੇ, ਇਹ ਇਸ ਤਰ੍ਹਾਂ ਦੀਆਂ ਚਰਚਾਵਾਂ ਜ਼ਰੂਰ ਨੇ। ਤੇ ਜਿਹੜੇ ਹੋਰ ਕੈਂਡੀਡੇਟ ਨੇ ਉਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਤਾਂ ਦੂਜੇ ਪਾਸਿਓਂ ਲਿਆਉਣਾ ਹੁੰਦਾ ਕੈਂਡੀਡੇਟ, ਇਸ ਵਾਰ ਫੇਰ ਲਿਆਂਦਾ, ਕਿਉਂਕਿ ਇਹ ਅਸੀਂ ਨਹੀਂ ਕਹਿ ਰਹੇ, ਇਹ ਮਾਹਿਰ ਜਿਹੜੇ, ਚਾਹੇ ਤੁਸੀਂ ਗਿੱਦੜਬਾਹਾ ਦੀ ਇਲੈਕਸ਼ਨ ਦੇਖ ਲਓ, ਡਿੰਪੀ ਜਿਹੜਾ ਢਿੱਲੋਂ ਉਹਨੂੰ ਲਿਆਂਦਾ ਗਿਆ, ਚਾਹੇ ਤੁਸੀਂ ਜਿਹੜੀ ਹੈ ਚੱਬੇਵਾਲ ਦੀ ਇਲੈਕਸ਼ਨ ਦੇਖ ਲਓ, ਡਾਕਟਰ ਰਾਜ ਕੁਮਾਰ ਨੂੰ ਲਿਆਂਦਾ ਗਿਆ, ਗੁਰਮੀਤ ਰੰਧਾਵਾ ਵੀ ਕਿਸੇ ਵੇਲੇ ਕਾਂਗਰਸ ਦੇ ਵਿੱਚ ਸੀ ਜਿਹੜਾ ਡੇਰਾ ਬਾਬਾ ਨਾਨਕ ਇਲੈਕਸ਼ਨ ਜਿੱਤਿਆ ਹੈਗਾ। ਸੋ ਇਹ ਬਹੁਤ ਸਾਰੇ ਨੇ, ਪਵਨ ਟੀਨੂ ਜਲੰਧਰ ਇਲੈਕਸ਼ਨ ਲੜੇ, ਉਹ ਅਕਾਲੀ ਦਲ ਦੇ ਵਿੱਚੋਂ ਲਿਆਂਦੇ ਗਏ। ਬਹੁਤ ਸਾਰੇ ਅਜਿਹੇ ਜਿਹੜੇ ਨੇ ਉਹ ਤੁਹਾਨੂੰ ਐਗਜ਼ਾਮਪਲਸ ਜਿਹੜੀਆਂ ਨੇ ਪਿਛਲੇ ਸਮੇਂ ਦੇ ਵਿੱਚ ਹੋਈਆਂ ਮਿਲ ਜਾਣਗੀਆਂ। ਹਰਮੀਤ ਸੰਧੂ ਵੀ ਅਕਾਲੀ ਦਲ ਦੇ ਕੈਂਡੀਡੇਟ ਵੀ ਰਹੇ, ਐਮ ਐਲ ਏ ਵੀ ਰਹੇ, ਤੇ ਆਮ ਆਦਮੀ ਪਾਰਟੀ ਇਹ ਇਲਜ਼ਾਮ ਲਾਉਂਦੀ ਰਹੀ ਕਿ ਜੀ ਇਹ ਚਿੱਟੇ ਦੇ ਵਪਾਰੀ ਨੇ, ਚਿੱਟੇ ਦੇ ਤਸਕਰ ਨੇ। ਪਰ ਹੁਣ ਜਦੋਂ ਮਨੀਸ਼ ਸਿਸੋਦੀਆ ਉੱਥੇ ਪ੍ਰਚਾਰ ਕਰ ਰਹੇ ਸੀ, ਉਹ ਕਹਿੰਦੇ ਸਾਡਾ ਉਮੀਦਵਾਰ ਜਿਤਾ ਦਿਓ, ਤੇ ਕਿਉਂਕਿ ਜੇ ਤੁਸੀਂ ਦੂਜੀਆਂ ਪਾਰਟੀਆਂ ਦਾ ਉਮੀਦਵਾਰ ਜਿਤਾਓਗੇ ਤਾਂ ਉਹ ਗੈਂਗਸਟਰਾਂ ਨੂੰ ਜਾਊਗੀ ਵੋਟ ਜਾਂ ਫਿਰ ਚਿੱਟੇ ਦੇ ਤਸਕਰਾਂ ਨੂੰ ਜਾਊਗੀ। ਪਰ ਹੁਣ ਕਿਉਂਕਿ ਹਰਮੀਤ ਸੰਧੂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਗਿਆ, ਤਾਂ ਉਹ ਬਿਲਕੁਲ ਸਹੀ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦੇ ਮੁਤਾਬਕ। ਦੂਜੇ ਪਾਸੇ ਜਿਹੜੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ, ਤਾਂ ਉਹਨਾਂ ਦੇ ਵੱਲੋਂ ਉਹਨਾਂ ਨੂੰ ਅਕਾਲੀ ਦਲ ਦੇ ਵੱਲੋਂ ਟਿਕਟ ਦਿੱਤੀ ਗਈ ਹੈ। ਤੇ ਇਹ ਵੀ ਹੈ ਕਿ ਪੈਂਤੀ ਤੋਂ ਚਾਲੀ ਪੰਚਾਇਤਾਂ ਜਿਹੜੀਆਂ ਨੇ ਉਹਨਾਂ ਦਾ ਸਮਰਥਨ ਸੁਖਵਿੰਦਰ ਕੌਰ ਰੰਧਾਵਾ ਹੈ, ਜਿਹੜੀ ਅਕਾਲੀ ਦਲ ਦੇ ਕੈਂਡੀਡੇਟ ਨੇ ਇਸ ਵੇਲੇ। ਤੇ ਦੂਜੇ ਪਾਸੇ ਕਰਨਵੀਰ ਸਿੰਘ ਬੁਰਜ ਨੇ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ। ਤਾਂ ਬੀਜੇਪੀ ਦੇ ਵੱਲੋਂ ਵੀ ਉਮੀਦਵਾਰ ਉੱਥੇ ਐਲਾਨਿਆ ਗਿਆ, ਹਾਲਾਂਕਿ ਉਹ ਜਿਹੜੀ ਸੀਟ ਹੈ ਉਹ ਕੋਈ ਸ਼ਹਿਰੀ ਸੀਟ ਨਹੀਂ ਹੈ, ਦਿਹਾਤੀ ਸੀਟ ਹੈ। ਹਰਜੀਤ ਸਿੰਘ ਸੰਧੂ ਜਿਹੜੇ ਨੇ ਉਹ ਬੀਜੇਪੀ ਦੇ ਕੈਂਡੀਡੇਟ ਨੇ। ਤਾਂ ਇਹ ਸਾਰੇ ਕੈਂਡੀਡੇਟ ਨੇ। ਜੇਕਰ ਮੁੱਖ ਮੁਕਾਬਲਾ ਤੁਸੀਂ ਹੁਣ ਤੱਕ ਦੇਖ ਕੇ ਚੱਲੋ, ਹਾਲਾਂਕਿ ਚਲੋ ਕਿਉਂਕਿ ਸਮਾਂ ਪਿਆ ਹਾਲੇ ਗਿਆਰਾਂ ਤਰੀਕ ਨੂੰ, ਗਿਆਰਾਂ ਨਵੰਬਰ ਨੂੰ ਹਾਲੇ ਦਿਨ ਪਏ ਨੇ, ਚੋਣ ਪ੍ਰਚਾਰ ਜਾਰੀ ਹੈ।
ਜੀ।
ਅੱਜ ਹੀ ਹਜੇ ਛੇ ਨਾਮਜ਼ਦਗੀਆਂ ਰੱਦ ਹੋਈਆਂ ਨੇ। ਤੇ ਇਹ ਵੀ ਹੈ ਕਿ ਜਿਹੜਾ ਮਨਦੀਪ ਸਿੰਘ ਹੈ ਉਹਦੇ ਨਾਂ ਉੱਪਰ ਇੱਕ ਕੈਂਡੀਡੇਟ ਵੀ ਖੜਾ ਕਰਤਾ, ਕਿਉਂਕਿ ਹਮੇਸ਼ਾ ਹੁੰਦਾ ਆਇਆ ਕਿ ਜਿਹੜਾ ਮਨਦੀਪ ਸਿੰਘ ਹੈ ਉਹਦੇ ਨਾਮ ਦਾ ਕੈਂਡੀਡੇਟ ਇੱਕ ਹੋਰ ਖੜਾ ਹੈ, ਕਿ ਲੋਕਾਂ ਨੂੰ ਥੋੜਾ ਜਿਹਾ ਲੁਝਾਵਾ ਪੈ ਜਾਵੇ ਕਿ ਮਨਦੀਪ ਸਿੰਘ ਕਿਹੜਾ ਹੈ, ਇਹੀ ਮਨਦੀਪ ਸਿੰਘ ਨੂੰ ਵੋਟ ਪਾਉਣੀ ਹੈ ਜਾਂ ਦੂਜੇ ਨੂੰ ਪਾਉਣੀ ਹੈ।
ਉਹ ਆਜ਼ਾਦ ਖੜਾ ਕੀਤਾ ਗਿਆ ਜਾਂ ਕਿਸੇ ਪਾਰਟੀ ਵੱਲੋਂ ਹੈ ਜੀ?
ਹਾਲਾਂਕਿ ਚਲੋ ਚੋਣ ਨਿਸ਼ਾਨ ਵੀ ਹੋਏਗਾ। ਹਾਂ, ਆਜ਼ਾਦ ਹੈ, ਆਜ਼ਾਦ ਹੈ, ਪਰ ਹੁੰਦਾ ਉਹ ਕਿਸੇ ਨਾ ਕਿਸੇ ਪਾਰਟੀ ਵੱਲੋਂ ਹੀ ਹੁੰਦਾ ਹੈ।
ਜੀ।
ਅਕਸਰ ਲੱਭ ਕੇ ਨਾ ਜਾਣਬੁੱਝ ਕੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ ਕਿ ਵੋਟ ਡਿਵਾਈਡ ਹੋ ਜਾਵੇ, ਚਾਹੇ ਹਜ਼ਾਰ ਹੋ ਜਾਵੇ, ਪੰਜ ਸੌ ਹੀ ਹੋ ਜਾਵੇ, ਕਿਉਂਕਿ ਇੱਕ ਇੱਕ ਵੋਟ ਕੀਮਤੀ ਹੁੰਦੀ ਆ। ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਲੱਗਦਾ ਹੈਗਾ ਕਿ ਇਹ ਮਨਦੀਪ ਉਹੀ ਹੈ ਜਾਂ ਦੂਜਾ ਮਨਦੀਪ। ਹਾਲਾਂਕਿ ਚਲੋ ਚੋਣ ਨਿਸ਼ਾਨ ਹੋਏਗਾ, ਉਹਦਾ ਪ੍ਰਚਾਰ ਵੀ ਹੋਏਗਾ, ਪਰ ਫਿਰ ਵੀ ਕੋਸ਼ਿਸ਼ਾਂ ਅਜਿਹੀਆਂ ਜ਼ਰੂਰ ਹੁੰਦੀਆਂ ਨੇ। ਇਹਨੂੰ ਕੋਝੀਆਂ ਚਾਲਾਂ ਕਿਹਾ ਜਾਂਦਾ, ਜਿਹੜੇ ਸਾਮ ਦਾਮ ਦੰਡ ਭੇਦ ਦੀ ਗੱਲ ਕਰਦੇ ਨੇ, ਉਹਦੇ ਵਿੱਚੋਂ ਇੱਕ ਇਹ ਵੀ ਚੀਜ਼ ਜਿਹੜੀ ਆ ਉਹ ਹੁੰਦੀ ਹੈ।
ਸੋ ਕੁੱਲ ਮਿਲਾ ਕੇ ਸਰੋਤੇ ਜਾਣਨਾ ਚਾਹੁੰਦੇ ਨੇ ਵੀ ਮੁਕਾਬਲਾ ਕਿੱਥੇ ਖੜਾ ਹੈ, ਤੇ ਪਹਿਲੇ ਦੋ ਮੁਕਾਬਲੇ ਬਾਅਦ ਜਿਹੜੇ ਪਹਿਲੇ ਮਤਲਬ ਅਪ ਚੱਲ ਰਹੇ ਨੇ ਉਹਨਾਂ ਦੇ ਵਿੱਚ ਕੀ ਲੋਕਾਂ ਦਾ ਜਿਹੜਾ ਆਮ ਗਰਾਊਂਡ ਰਿਪੋਰਟਿੰਗ ਤੇ ਕੀ ਹੈਗਾ
ਤਾਂ ਹੁਣ ਤਰਨਤਾਰਨ ਦੇਖੋ, ਜੇ ਆਪਾਂ ਫੇਅਰ ਗੱਲ ਕਰੀਏ ਤਾਂ ਫੇਅਰ ਗੱਲ ਦੇ ਵਿੱਚ ਬੀਜੇਪੀ ਦਾ ਉੱਥੇ ਕੋਈ ਆਧਾਰ ਨਹੀਂ ਹੈਗਾ, ਕਿਉਂਕਿ ਇਹ ਦਿਹਾਤੀ ਸੀਟ ਹੈ ਤੇ ਨਾ ਹੀ ਉਹ ਕੈਂਡੀਡੇਟ ਕੋਈ ਪੁਰਾਣੀ ਆਪਣੀ ਜਿਹੜੀ ਕੋਈ ਵੋਟ ਬੈਂਕ ਹੈ ਉਹਦਾ ਨਾ ਕਿਸੇ ਪੋਲੀਟੀਕਲ ਪਾਰਟੀ ਨਾਲ ਬਹੁਤ ਵੱਡਾ ਤਾਲੁਕਾਤ ਰਿਹਾ।
ਜੀ?
ਤਾਂ ਇਸ ਕਰਕੇ ਬੀਜੇਪੀ ਨੂੰ ਤਾਂ ਤੁਸੀਂ ਇਸ ਵੇਲੇ ਕੱਢ ਦਿਓ ਕਿ ਉਹ ਉੱਥੇ ਮੁਕਾਬਲੇ ਦੇ ਵਿੱਚ ਨਹੀਂ ਹੈਗੀ। ਉਹ ਤੋਂ ਬਾਅਦ ਵਾਰੀ ਆਉਂਦੀ ਹੈ ਕਾਂਗਰਸ ਦੀ। ਕਾਂਗਰਸ ਕੋਲ ਵੀ ਉੱਥੇ ਕੈਂਡੀਡੇਟ ਤੱਕ ਨਹੀਂ। ਕਰਨਵੀਰ ਕਰਨਵੀਰ ਸਿੰਘ ਬੁਰਜ ਜਿਹੜਾ ਨਵਾਂ ਕੈਂਡੀਡੇਟ ਹੈ ਤੇ ਬਹੁਤ ਵੱਡਾ ਵੋਟ ਬੈਂਕ, ਹਾਲਾਂਕਿ ਸਤਾਰਾਂ ਦੇ ਵਿੱਚ ਜ਼ਰੂਰ ਕਾਂਗਰਸ ਜਿੱਤੀ, ਪਰ ਉੱਥੇ ਕੋਈ ਆਪਣਾ, ਕਿਉਂਕਿ ਇੱਕ ਬੰਦੇ ਦਾ ਆਪਣਾ ਵੀ ਹੁੰਦਾ ਹੈ ਸਿਸਟਮ, ਤੁਹਾਡੇ ਨਾਲ ਕਿੰਨੇ ਲੋਕ ਜੁੜੇ ਹੋਏ ਨੇ, ਕਿੰਨਾ ਕੁ ਤੁਹਾਡਾ ਪੁਰਾਣਾ ਪਰਿਵਾਰ ਹੈ, ਕਿਵੇਂ ਹੈ, ਉਹ ਕਾਂਗਰਸ ਦਾ ਵੀ ਨਹੀਂ ਹੈਗਾ।
ਜੀ।
ਤਾਂ ਜੇਕਰ ਮੈਂ ਮੁੱਖ ਮੁਕਾਬਲਾ ਕਹਾਂ ਤਾਂ ਤਿਕੋਣਾ ਮੁਕਾਬਲਾ ਤਾਂ ਇਹ ਵੀ ਹੋ ਸਕਦਾ ਕਿ ਮਨਦੀਪ ਸਿੰਘ ਸੱਤਾਧਾਰੀ ਪਾਰਟੀ ਤੇ ਅਕਾਲੀ ਦਲ ਦੇ ਕੈਂਡੀਡੇਟ, ਤਿੰਨਾਂ ਦੇ ਵਿਚਕਾਰ ਮੁਕਾਬਲਾ, ਕਿਉਂਕਿ ਇਹ ਇਸ ਕਰਕੇ ਹੈ ਕਿ ਜਿਹੜੀ ਸੱਤਾਧਾਰੀ ਪਾਰਟੀ ਹੈ, ਕਿਉਂਕਿ ਉਹਦੀ ਤਾਂ ਸਰਕਾਰ ਹੈ, ਤੇ ਉਹਨਾਂ ਦਾ ਪਹਿਲਾਂ ਵੀ, ਕਿਉਂਕਿ ਦੇਖੋ ਲੋਕਾਂ ਦਾ ਥੋੜਾ ਜਿਹਾ ਰੁਝਾਨ ਹੁੰਦਾ ਏ ਕਿ ਸਰਕਾਰੀ ਮਸ਼ੀਨਰੀ ਦੀ ਵਰਤੋਂ ਵੀ ਕਰਨੀ ਹੁੰਦੀ ਹੈ, ਡਰਾਉਣਾ ਧਮਕਾਉਣਾ ਵੀ ਹੁੰਦਾ ਏ, ਲਾਲਚ ਵੀ ਹੁੰਦਾ ਏ, ਲੋਕਾਂ ਨੂੰ ਹੁੰਦਾ ਵੀ ਕੰਮ ਵੀ ਸ਼ਾਇਦ ਸਾਡੇ ਜ਼ਿਆਦਾ ਹੋ ਜਾਣ। ਇਹ ਵੀ ਉੱਥੇ ਪ੍ਰਚਾਰਿਆ ਵੀ ਜਾਂਦਾ ਹੈ ਜਦੋਂ ਹੁਣ ਮਨੀਸ਼ ਸਿਸੋਦੀਆ ਗਏ ਕਿ ਜਿਹਦੀ ਚੰਡੀਗੜ੍ਹ 'ਚ ਸਰਕਾਰ ਹੋਵੇ ਉਹਦੀ ਉਹਦਾ ਹੀ ਐਮ ਐਲ ਏ ਬਣਾਉਣਾ ਚਾਹੀਦਾ। ਹੁਣ ਇੱਕ ਤਾਂ ਸੱਤਾਧਾਰੀ ਪਾਰਟੀ ਦਾ ਜਿਹੜਾ ਏ ਆਪਾਂ ਕਹਿ ਸਕਦੇ ਹਾਂ ਕਿ ਮੁਕਾਬਲੇ 'ਚ ਇੱਕ ਮਨਦੀਪ ਸਿੰਘ ਜਿਹੜਾ ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਏ ਤੇ ਹੁਣੇ-ਹੁਣੇ ਦੋ ਹਜ਼ਾਰ ਚੌਵੀ 'ਚ ਜਿਤਾਇਆ ਵੀ ਹੈ ਤੇ ਸੰਦੀਪ ਸਿੰਘ ਦਾ ਭਰਾ ਏ ਤੇ ਪੰਥਕ ਹਲਕਾ ਏ ਤੇ ਅਕਾਲੀ ਦਲ ਦਾ ਉਮੀਦਵਾਰ ਵੀ ਅਸੀਂ ਟੱਕਰ 'ਚ ਕਹਿ ਸਕਦੇ ਹਾਂ। ਉਹ ਇਸ ਕਰਕੇ ਕਿ ਚਾਲੀ ਬਿਆਲੀ ਪੰਚਾਇਤਾਂ ਜਿਹੜੀਆਂ ਨੇ ਉਹਨਾਂ ਦਾ ਸਮਰਥਨ ਉਹਨਾਂ ਨੂੰ ਵੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਨੂੰ ਇੱਕ ਸੈਟਬੈਕ ਵੀ ਹੈ ਕਿ ਜਿਹੜੇ ਡਾਕਟਰ ਕਸ਼ਮੀਰ ਸੋਹਲ, ਜਿਨ੍ਹਾਂ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਹੈ, ਉਹਨਾਂ ਦੇ ਪੀਏ ਵੀ ਨੇ ਤੇ ਉਹਨਾਂ ਦੇ ਭਾਣਜੇ ਵੀ ਨੇ, ਉਹ ਵੀ ਕੈਂਡੀਡੇਟ ਆਜ਼ਾਦ ਤੌਰ ਤੇ ਖੜ ਗਏ। ਉਹ ਟਿਕਟ ਮੰਗਦੇ ਸੀ, ਆਮ ਆਦਮੀ ਪਾਰਟੀ ਨੇ ਦਿੱਤੀ ਨਹੀਂ, ਉਹ ਵੀ ਥੋੜਾ ਬਹੁਤਾ ਖੋਰਾ ਆਮ ਆਦਮੀ ਪਾਰਟੀ ਨੂੰ ਲਾਉਣਗੇ। ਤਾਂ ਕੁੱਲ ਮਿਲਾ ਕੇ ਤਿੰਨ ਕੈਂਡੀਡੇਟ ਦੇ ਵਿਚਕਾਰ ਮੁਕਾਬਲਾ ਹੈ, ਚਾਹੇ ਉਹ ਅਕਾਲੀ ਦਲ ਦੇ ਸੁਖਵਿੰਦਰ ਕੌਰ ਰੰਧਾਵਾ, ਚਾਹੇ ਉਹ ਸੰਦੀਪ ਦੇ ਭਰਾ ਮਨਦੀਪ ਸਿੰਘ ਤੇ ਚਾਹੇ ਸੱਤਾਧਾਰੀ ਧਿਰ ਕਿਉਂਕਿ ਸਰਕਾਰ ਹੈ। ਤਾਂ ਇਹ ਤਿੰਨ ਮੁਕਾਬਲਾ ਆਪਸ ਦੇ ਵਿੱਚ ਹੈ। ਹੁਣ ਬਾਕੀ ਤਾਂ ਤਰਨਤਾਰਨ ਦੇ ਲੋਕਾਂ ਨੇ ਫੈਸਲਾ ਕਰਨਾ ਤੇ ਅਸਲ ਜਿਹੜਾ ਨਤੀਜਾ ਹੈ ਉਹ ਚੌਦਾਂ ਤਰੀਕ ਨੂੰ ਸਾਹਮਣੇ ਆਉਣਾ, ਗਿਆਰਾਂ ਨੂੰ ਵੋਟਾਂ ਪੈਣੀਆਂ ਨੇ। ਜੀ
ਜੀ ਜੀ ਜੀ ਸੋ ਕੁਝ ਜਾਂਦੇ ਜਾਂਦੇ ਹੋਰ ਅਪਡੇਟ ਕਰਨੀ ਹੋਏ ਨੇ ਫਿਰ ਤੁਹਾਡੇ ਕੋਲ ਜਾ ਚਾਹਾਂਗੇ। ਜੀ
ਆ ਬਿਲਕੁਲ ਭੁਪਿੰਦਰ, ਪੰਜਾਬ ਦੇ ਵਿੱਚ ਮੋਟੇ-ਮੋਟੇ ਜਿਹੜੀਆਂ ਖਬਰਾਂ ਨੇ, ਇੱਕ ਸੀਐਮ ਮਾਨ ਦੀ ਵਾਇਰਲ ਵੀਡੀਓ ਦੀ ਗੱਲ ਹੋ ਰਹੀ ਸੀਗੀ, ਇੱਕ ਜਿਹੜੀ ਮੁਹੰਮਦ ਮੁਸਤਫਾ ਦੀ ਵੀ ਚਰਚਾ ਜਿਹੜੀ ਕਾਫੀ ਹੈ, ਕਿਉਂਕਿ ਅਸੀਂ ਪਹਿਲਾਂ ਵੀ ਗੱਲ ਕੀਤੀ ਸੀਗੀ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ, ਕਿਉਂਕਿ ਬੇਟੇ ਨੇ ਹੀ ਇਲਜ਼ਾਮ ਲਾਤੇ, ਫਿਰ ਬੇਟੇ ਦੀ ਮੌਤ ਹੋ ਗਈ, ਫਿਰ ਸਾਹਮਣੇ ਆਏ ਮੀਡੀਆ ਦੇ ਵਿੱਚ ਆਏ, ਕਹਿੰਦੇ ਜੀ ਮੇਰਾ ਬੇਟਾ ਤਾਂ ਮਾਨਸਿਕ ਤੌਰ ਤੇ ਬਿਮਾਰ ਸੀਗਾ, ਅਠਾਰਾਂ ਸਾਲਾਂ ਤੋਂ ਨਸ਼ੇ ਦਾ ਆਦੀ ਹੋ ਚੁੱਕਿਆ ਸੀ, ਉਹਨੇ ਜੋ ਬੋਲਿਆ ਝੂਠ ਬੋਲਿਆ।
ਜੀ
ਤਾਂ ਉਹਨੇ ਇਹ ਵੀ ਕਹਿਤਾ ਕਿ ਮੇਰੇ ਪਿਤਾ ਦੇ ਹੀ ਮੇਰੀ ਪਤਨੀ ਦੇ ਨਾਲ ਗਲਤ ਸੰਬੰਧ ਸੀਗੇ। ਤਾਂ ਹੁਣ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਕਿ ਵੀ ਜੇ ਨਸ਼ੇ ਦਾ ਆਦੀ ਸੀਗਾ ਤਾਂ ਵਿਆਹ ਕਿਉਂ ਕੀਤਾ ਆਪਣੇ ਬੇਟੇ ਦਾ, ਨੈਕਸਟ ਜਿਹੜੀ ਕਿਸੇ ਹੋਰ ਦੀ ਲਾਈਫ ਖਰਾਬ ਕਰਨ ਲਈ, ਜਾਂ ਫਿਰ ਉਹਦੇ ਪਿੱਛੇ ਵੀ ਹੋਰ ਕਾਰਨ ਸੀਗਾ ਜਿਹੜਾ ਉਹਦਾ ਬੇਟਾ ਹੀ ਕਹਿ ਰਿਹਾ ਹੈ।
ਜੀ।
ਤੇ ਹੁਣ ਉਸ ਮਾਮਲੇ ਦੇ ਵਿੱਚ ਉਹਨਾਂ ਦੀ ਪਤਨੀ ਰਜ਼ੀਆ ਸੁਲਤਾਨਾ, ਕੈਬਨਿਟ ਮੰਤਰੀ, ਉਹਨਾਂ ਦੀ ਬੇਟੀ ਤੇ ਨੂੰਹ ਤੇ ਵੀ ਜਿਹੜਾ ਮਾਮਲਾ ਦਰਜ ਹੋ ਚੁੱਕਿਆ ਹੈ, ਤੇ ਅੱਜ ਸਿੱਟ ਨੇ ਬੁਲਾਏ ਸੀ ਪਰ ਪੇਸ਼ ਨਹੀਂ ਹੋਏ। ਹੁਣ ਚਰਚਾ ਇਹ ਹੈ ਕਿ ਸੀਬੀਆਈ ਕੋਲ ਜਾਏਗਾ ਕੇਸ, ਇਹ ਵੀ ਕਿਉਂਕਿ ਹਰਿਆਣਾ ਦੇ ਵਿੱਚ ਦਰਜ ਹੋਇਆ ਮਾਮਲਾ। ਇਸ ਤੋਂ ਬਿਨਾਂ ਜਿਹੜਾ ਨਵਨੀਤ ਚਤੁਰਵੇਦੀ ਹੈ, ਜਿਹਨੇ ਕਾਫੀ ਚੱਕਰ ਪਾਇਆ, ਜਿਹੜਾ ਨੋਮੀਨੇਸ਼ਨ ਫਾਈਲ ਕੀਤੀ ਸੀ ਰਾਜ ਸਭਾ ਦੇ ਲਈ, ਅੱਜ ਉਹਦਾ ਰਿਮਾਂਡ ਖਤਮ ਹੋ ਗਿਆ, ਸੱਤ ਦਿਨ ਦਾ ਰਿਮਾਂਡ ਉਹਦਾ ਲਿਆ ਹੋਇਆ ਸੀਗਾ, ਹੁਣ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ।
ਜੀ।
ਤਾਂ ਉਸ ਮਾਮਲੇ ਨੇ ਵੀ ਕਾਫੀ ਧਿਆਨ ਖਿੱਚਿਆ ਸੀਗਾ ਨਵਨੀਤ ਚਤੁਰਵੇਦੀ ਨੇ। ਤੇ ਜਿਹੜੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ, ਅੱਜ ਸੀਬੀਆਈ ਉਹਨਾਂ ਦੇ ਘਰ ਦੁਬਾਰਾ ਪਹੁੰਚੀ ਹੈ, ਉਹਨਾਂ ਤੋਂ ਵੀ ਹੋਰ ਖੰਗਾਲਿਆ ਜਾ ਰਿਹਾ, ਉਹਨਾਂ ਤੋਂ ਵੀ ਹੋਰ ਕੀ ਕੁਝ ਮਿਲਦਾ ਹੈ। ਹਾਲਾਂਕਿ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ, ਕਹਿੰਦੇ ਕਾਫੀ ਔਖੇ ਨੇ, ਨੀਂਦ ਨਹੀਂ ਆ ਰਹੀ ਹੈਗੀ, ਥੱਲੇ ਪਏ ਨੇ, ਇਹ ਚੀਜ਼ਾਂ ਵੀ ਸਾਹਮਣੇ ਆ ਰਹੀਆਂ ਨੇ। ਤਾਂ ਇਹੀ ਜਿਹੜੀਆਂ ਸੁਰਖੀਆਂ ਇਸ ਵੇਲੇ ਪੰਜਾਬ ਦੇ ਵਿੱਚ ਬਣੀਆਂ।
ਜੀ। ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ।